ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਦੇ ਵਿੱਚੋਂ ਯਈਏ ਅੱਖਰ ਨੂੰ ਕਿਵੇਂ ਪੜ੍ਹਨਾ ਹੈ, ਇਹ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾਣਾ ਹੈ। ਅਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਕਿ ਜਦੋਂ ਸ਼ਬਦ ਤੋਂ ਅੱਗੇ ਜ਼ਈਆ ਲੱਗਿਆ ਹੁੰਦਾ, ਪੂਰਾ ਜ਼ਈਆ ਲੱਗਿਆ ਹੋਵੇ, ਤਾਂ ਉਸ ਜ਼ਈਏ ਨੂੰ ਜ਼ਈਏ ਦੀ ਆਵਾਜ਼ ਵਿੱਚ ਹੀ ਪੜ੍ਹਿਆ ਜਾਂਦਾ ਹੈ। ਜਿਵੇਂ ਯਕੀਨਾ, ਯਾਰ, ਇਸ ਤਰ੍ਹਾਂ ਦੇ ਸ਼ਬਦ ਗੁਰਬਾਣੀ ਦੇ ਵਿੱਚੋਂ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਸੀ। ਹੁਣ ਜ਼ਈਆ ਜਦੋਂ ਐੜੇ ਦੀ ਆਵਾਜ਼ ਵਿੱਚ ਬਦਲ ਜਾਂਦਾ ਹੈ, ਸ਼ਬਦ ਦੇ ਵਿੱਚ ਜਾਂ ਅਖੀਰ ਤੇ ਲੱਗਿਆ ਹੁੰਦਾ ਹੈ, ਤੇ ਉਹਦੀ ਜਿਹੜੀ ਯਈਏ ਦੀ ਆਵਾਜ਼ ਹੈ ਉਹ ਐੜੇ ਵਿੱਚ ਬਦਲ ਜਾਂਦੀ ਹੈ। ਉਂਝ ਤਾਂ ਸਿਹਾਰੀ ਔਰ ਐੜੇ ਦੇ ਵਿੱਚ ਵੀ ਆਵਾਜ਼ ਬਦਲਦੀ ਹੈ, ਪਰ ਜਿਹੜੇ ਸ਼ਬਦ ਮੈਂ ਅੱਜ ਸਾਂਝੇ ਕਰਨ ਲੱਗਿਆ ਉਹਨਾਂ ਦੇ ਵਿੱਚ ਯਈਏ ਦੀ ਆਵਾਜ਼ ਐੜੇ, ਊੜੇ ਤੋਂ ਬਾਅਦ ਐੜਾ, ਐੜੇ ਦੇ ਰੂਪ ਦੇ ਵਿੱਚ ਬਦਲੇਗੀ। ਗੁਰਬਾਣੀ ਦੇ ਵਿੱਚ ਉਸ ਅੱਖਰ ਨੂੰ ਕਿਵੇਂ ਪੜ੍ਹਨਾ ਹੈ ਉਹ ਵੀ ਸਤਿਗੁਰ ਨੇ ਪ੍ਰਮਾਣ ਦਿੱਤੇ ਹੋਏ ਨੇ। ਮੈਂ ਗੁਰਬਾਣੀ ਦੇ ਵਿੱਚ ਇੱਕ ਪੰਕਤੀ ਵੀ ਸਾਂਝੀ ਕੀਤੀ ਹੋਈ ਹੈ ਕਿ ਉਹ ਅੱਖਰ ਨੂੰ ਕਿਵੇਂ ਬੋਲਿਆ ਜਾਣਾ ਹੈ, ਉਸ ਸ਼ਬਦ ਨੂੰ ਕਿਵੇਂ ਬੋਲਿਆ ਜਾਣਾ ਹੈ। ਜਿਵੇਂ ਉੱਪਰ ਲਿਖਿਆ ਹੋਇਆ ਪੂਰਾ ਜ਼ਈਆ, ਜ਼ਈਆ ਜਦੋਂ ਐੜਾ ਪੜ੍ਹਿਆ ਜਾਂਦਾ, ਤੇ ਥੱਲੇ ਵੀ ਲਿਖਿਆ ਹੋਇਆ ਜ਼ਈਆ ਬਰਾਬਰ ਐੜਾ। ਹੁਣ ਇੱਕ ਨੰਬਰ ਜਿਹੜਾ ਪੰਕਤੀਆਂ ਮੈਂ ਦੋ ਲਿਖੀਆਂ ਹੋਈਆਂ ਹੈ, ਇੱਕ ਨੰਬਰ ਦੇ ਵਿੱਚੋਂ ਜਿਹੜਾ ਇੱਕ ਨੰਬਰ ਪਹਿਲੀ ਪੰਕਤੀ ਹੈ, ਚੌਦਾਂ ਸੌ ਅੱਠ ਅੰਗ ਦੇ ਉੱਤੇ ਪੰਜਵੇਂ ਪਾਤਸ਼ਾਹ ਦੇ ਜਦੋਂ ਸਵਈਏ ਅਸੀਂ ਪੜ੍ਹੀਦੇ ਤਾਂ ਉੱਥੇ ਉਹ ਪੰਕਤੀ ਹੈ, ਗੁਰ ਗਮ ਪਰਮਾਣ ਅਜਰ ਜਰਿਓ ਸਰ ਸੰਤੋਖ ਸਮਾਇਓ। ਇੱਥੇ ਜ਼ਈਆ ਐੜੇ ਦੇ ਰੂਪ ਵਿੱਚ ਬਦਲਿਆ। ਆਹ ਦੇਖੋ ਸਾਹਮਣੇ ਲਿਖਿਆ ਹੋਇਆ, ਸੱਸਾ ਮੰਮੇ ਨੂੰ ਕੰਨਾ, ਈੜੀ ਸਿਹਾਰੀ ਉਸੇ ਤਰ੍ਹਾਂ ਰਹੇ, ਜ਼ਈਏ ਦਾ ਐੜਾ ਬਣ ਗਿਆ, ਊੜੇ ਔਂਕੜ ਲਾ ਕੇ ਸਮਾਇਓ। ਤੇ ਇਸ ਸ਼ਬਦ ਨੂੰ ਸਮਾਇਓ ਪੜ੍ਹਿਆ ਜਾਣਾ ਹੈ। ਇਹ ਮੈਂ ਪੰਕਤੀ ਇੱਕ ਹੋਰ ਨਾਲ ਲਿਖੀ ਜਿਹਦੇ ਵਿੱਚ ਸਤਿਗੁਰੂ ਜੀ ਨੇ ਚੌਦਾਂ ਸੌ ਸੱਤ ਅੰਗ ਦੇ ਉੱਤੇ ਸਾਨੂੰ ਇਹ ਲਿਖ ਕੇ ਵੀ ਦੱਸਿਆ ਕਿਵੇਂ ਪੜ੍ਹਨਾ ਹੈ, ਕਿਵੇਂ ਬੋਲਣਾ ਹੈ। ਉਹ ਪੰਕਤੀ ਅਸੀਂ ਪੜ੍ਹਦੇ ਹਾਂ, ਨਾਨਕ ਆਦ ਅੰਗਦ ਅਮਰ ਸਤਿਗੁਰ ਸ਼ਬਦ ਸਮਾਇਓ। ਸੇਮ ਇਹੀ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਚੌਦਾਂ ਸੌ ਸੱਤ ਅੰਗ ਦੇ ਉੱਤੇ ਭੱਟਾਂ ਦੇ ਸਵਈਆਂ ਦੇ ਵਿੱਚ ਲਿਖਿਆ ਹੋਇਆ ਵੀ ਮਿਲਦਾ ਹੈ। ਤੋ ਇੱਥੋਂ ਵੀ ਇਹ ਸੇਧ ਮਿਲਦੀ ਹੈ ਕਿ ਇਸ ਸ਼ਬਦ ਨੂੰ ਸਮਾਇਓ ਐੜਾ ਲਾ ਕੇ ਬੋਲਣਾ ਹੈ।
ਤੋ ਅਸੀਂ ਇਹ ਦੇਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪ੍ਰਮਾਣ ਹਨ ਕਿ ਐੜਾ ਲਾ ਕੇ ਜ਼ਈਏ ਨੂੰ ਬੋਲਿਆ ਜਾਣਾ ਹੈ। ਬਾਕੀ ਪੰਕਤੀਆਂ ਮੈਂ ਸਾਰੀਆਂ ਜ਼ਈਏ ਵਾਲੀਆਂ ਤੇ ਨਾਲ ਐੜਾ ਵੱਖਰਾ ਲਿਖ ਕੇ ਉਹ ਸ਼ਬਦ ਦੱਸੇ ਹੋਏ ਨੇ। ਆਓ ਦੂਜੀ ਨੰਬਰ ਜਿਹੜੀ ਪੰਕਤੀ ਹੈ, ਕਰਮ ਕਰ ਤਾਉ ਦਰਸ਼ ਪਰਸ ਪਾਰਸ ਸਰ, ਬੱਲ ਭੱਟ ਜਸ ਗਾਇਓ। ਲਿਖਿਆ ਹੋਇਆ ਹੈ ਗੱਗੇ ਨੂੰ ਕੰਨਾ, ਈੜੀ ਸਿਹਾਰੀ ਜ਼ਈਆ ਊੜੇ ਔਂਕੜ, ਪਰ ਬੋਲਣਾ ਗੱਗੇ ਨੂੰ ਕੰਨਾ, ਈੜੀ ਸਿਹਾਰੀ ਜ਼ਈਏ ਨੇ ਐੜਾ ਬਣ ਜਾਣਾ ਤੇ ਊੜੇ ਨੂੰ ਔਂਕੜ ਗਾਇਓ, ਜਿਵੇਂ ਉੱਪਰ ਸਮਾਇਓ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਸੀਂ ਦੇਖਿਆ ਹੈ। ਤਿੰਨ ਨੰਬਰ ਜਿਹੜੀ ਪੰਕਤੀ ਹੈ, ਤਿੰਨ ਕਉ ਅਵਤਾਰ ਭਇਓ ਕਲ ਭਿੰਤਰ, ਜਸ ਜਗਤਰ ਪਰ ਛਾਇਓ। ਆ ਜਿਹੜਾ ਮੈਂ ਭਇਓ ਸ਼ਬਦ ਬੋਲਿਆ, ਇੱਥੇ ਇਹ ਵੱਖਰੀ ਚੀਜ਼ ਹੈ, ਇੱਥੇ ਸਿਹਾਰੀ ਤੇ ਈੜੀ ਸਿਹਾਰੀ ਤੇ ਐੜਾ ਵਰਤਿਆ ਜਾਣਾ, ਇਸ ਕਰਕੇ ਮੈਂ ਇਹ ਸਾਂਝਾ ਨਹੀਂ ਕਰ ਰਿਹਾ। ਸਿਰਫ ਜਦੋਂ ਜ਼ਈਆ ਐੜੇ ਵਿੱਚ ਬਦਲਦਾ ਮੈਂ ਉਹ ਸਾਂਝਾ ਕਰ ਰਿਹਾ। ਜਦੋਂ ਇਹ ਸ਼ਬਦ ਆਣਗੇ ਈੜੀ ਸਿਹਾਰੀ ਤੇ ਐੜਾ ਬੋਲਿਆ ਜਾਵੇਗਾ ਇਹਨੂੰ, ਉਹ ਵੀ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾਣਾ ਹੈ। ਤਿੰਨ ਕਉ ਅਵਤਾਰ ਭਇਓ ਕਲ ਭਿੰਤਰ, ਜਸ ਜਗਤਰ ਪਰ ਛਾਇਓ। ਲਿਖਿਆ ਹੋਇਆ ਛੱਛੇ ਨੂੰ ਕੰਨਾ, ਈੜੀ ਸਿਹਾਰੀ ਜ਼ਈਆ ਊੜੇ ਨੂੰ ਔਂਕੜ, ਪਰ ਬੋਲਣਾ ਛੱਛੇ ਨੂੰ ਕੰਨਾ, ਈੜੀ ਸਿਹਾਰੀ ਐੜਾ ਊੜੇ ਨੂੰ ਔਂਕੜ। ਚੌਦਾਂ ਸੌ ਪੰਜ ਅੰਗ ਦੇ ਉੱਤੇ ਇਹ ਦੋਨੇ ਪੰਕਤੀਆਂ ਜਿਹੜੀਆਂ ਅਸੀਂ ਪੜ੍ਹਦੇ ਹਾਂ, ਚੌਦਾਂ ਸੌ ਪੰਜ ਅੰਗ ਦੇ ਉੱਤੇ ਲਿਖਿਆ ਹੋਇਆ ਨਾਲ ਛਾਇਓ। ਇਹ ਜਿਹੜਾ ਛਾਇਓ ਸ਼ਬਦ ਇਹ ਲਿਖਿਆ ਹੋਇਆ ਮੈਂ ਐੜਾ ਲਾ ਕੇ ਬੋਲਣ ਵਾਸਤੇ। ਤੋ ਇਸ ਛਾਇਓ ਨੂੰ ਜ਼ਈਏ ਨੂੰ ਐੜੇ ਵਿੱਚ ਬਦਲ ਕੇ ਛਾਇਓ ਪੜ੍ਹਨਾ ਹੈ। ਇਵੇਂ ਇੱਕ ਪੰਕਤੀ ਹੋਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮਹਿ, ਇਹ ਜਈਏ ਬਾਅਦ ਵਿੱਚ ਤੈਂ ਹਰ ਪਰਮ ਪਦ ਪਾਇਓ। ਇਹ ਦੇਖਣਾ ਸੀ ਪਹਿਲਾਂ ਐੜੇ ਵਾਲਾ, ਤੈਂ ਹਰ ਪਰਮ ਪਦ ਪਾਇਓ, ਪੱਪੇ ਕੰਨਾ ਈੜੀ ਸਿਆਰੀ ਜਈਆ ਊੜੇ ਨੌਂਕੜ। ਬੋਲਣਾ ਕਿਵੇਂ ਹੈ? ਪੱਪੇ ਨੂੰ ਕੰਨਾ, ਈੜੀ ਸਿਆਰੀ, ਜਈਏ ਨੇ ਐੜਾ ਬਣ ਜਾਣਾ, ਊੜੇ ਨੂੰ ਔਂਕੜ, ਪਾਇਓ। ਇਸ ਤਰ੍ਹਾਂ ਇਸ ਦਾ ਪਾਠ ਜਿਹੜਾ ਜ਼ਈਏ ਨੂੰ ਐੜਾ ਜਿਹੜਾ ਹੈ ਪੜ੍ਹਨਾ ਹੈ। ਗੁਰੂ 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 ਗ੍ਰੰਥ ਸਾਹਿਬ ਦੇ ਵਿੱਚ ਹੋਰ ਵੀ ਕਈ ਸ਼ਬਦ ਨੇ, ਜਿਵੇਂ ਕੱਕੇ ਵਿਹਾਰੀ ਜ਼ਈਆ ਊੜੇ ਨੌਂਕੜ, ਜ਼ਈਏ ਨੇ ਐੜਾ ਬਣ ਜਾਣਾ, ਕੱਕੇ ਵਿਹਾਰੀ ਐੜਾ ਊੜੇ ਔਂਕੜ, ਕੀਓ। ਪਾਠ ਹੈ ਕੀਓ, ਜ਼ਈਏ ਨੇ ਐੜੇ ਵਿੱਚ ਬਦਲ ਜਾਣਾ। ਐਵੇਂ ਪੱਪਾ ਰਾਰਾ ਵਾਵਾ ਰਾਰੇ ਸਿਹਾਰੀ ਯਈਆ ਊੜੇ ਨੌਂਕੜ ਪਰਵਰਿਓ, ਤੇ ਪੱਪਾ ਰਾਰਾ ਵਾਵਾ ਰਾਰੇ ਨੂੰ ਸਿਹਾਰੀ ਜ਼ਈਏ ਨੇ ਐੜੇ ਵਿੱਚ ਬਦਲ ਜਾਣਾ, ਊੜੇ ਔਂਕੜ ਪਰਵਰਿਓ। ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਸਤਿਗੁਰੂ ਨੇ ਇਸ ਤਰ੍ਹਾਂ ਲਿਖ ਕੇ ਵੀ ਸਮਝਾਇਆ ਹੋਇਆ ਕਿ ਜਿਹੜਾ ਜ਼ਈਏ ਨੂੰ ਐੜੇ ਦੇ ਰੂਪ ਦੇ ਵਿੱਚ ਬੋਲਣਾ ਹੈ। ਜਈਆ ਜਿਹੜਾ ਹੈ ਉਹ ਬਹੁ ਰੂਪਾਂ ਦੇ ਵਿੱਚ ਪੜ੍ਹਿਆ ਜਾਂਦਾ ਹੈ। ਇਸ ਤੋਂ ਬਾਅਦ ਵੀ ਹੋਰ ਕਿਹੜੇ ਰੂਪ ਨੇ ਜਈਏ ਦੇ, ਉਹ ਵੀ ਆਪ ਸੰਗਤਾਂ ਦੇ ਨਾਲ ਸਾਂਝੇ ਕਰਨੇ ਨੇ। ਸੋ ਮੈਂ ਆਸ ਕਰਦਾ ਕਿ ਆਪ ਜੀ ਨੂੰ ਇਹ ਜਾਣਕਾਰੀ ਬਹੁਤ ਜਿਹੜੀ ਹੈ ਚੰਗੀ ਲੱਗੇਗੀ ਤੇ ਇਹ ਵੀ ਆਸ ਕਰਦਾ ਕਿ YouTube ਦੇ ਇਸ ਚੈਨਲ ਨੂੰ ਆਓ ਗੁਰਬਾਣੀ ਵੀਚਾਰੀਏ ਆਪ ਸੰਗਤ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤਾਂ ਕਿ ਇਹ ਜਿਹੜੀ ਜਾਣਕਾਰੀ ਗੁਰਬਾਣੀ ਦੀ ਬਹੁਤੀਆਂ ਸੰਗਤਾਂ ਤੱਕ ਪਹੁੰਚ ਸਕੇ। ਕਮੈਂਟ ਕਰਕੇ ਜਰੂਰ ਆਪਣੇ ਸੁਝਾਅ ਵੀ ਦਿਆ ਕਰੋ ਤੇ ਨਾਲ ਦੀ ਨਾਲ ਲਾਈਕਸ ਵੀ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।